ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਜੀਤਾ ਦੀ ਉਮਰ ਭਾਵੇਂ ਉਸ ਨੂੰ ਬੁਢਾਪੇ ਵੱਲ ਲਿਜਾ ਰਹੀ ਸੀ, ਪਰ ਉਸਨੇ ਕਦੇ ਨਿਤਨੇਮ ਨਹੀਂ ਸੀ ਬਦਲਿਆ। ਰੋਜ਼ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਕੇ ਨਾਮ ਜਪਣਾ ਤੇ ਨੌਂ ਪੁੱਤਰਾਂ ਦੇ ਜਾਗਣ ਤੋਂ ਪਹਿਲਾਂ ਚਾਹ ਪਾਣੀ ਬਣਾ ਕੇ ਮੈਨੂੰ ਉਠਾ ਦੇਣਾ ਤੇ ਅਸੀਂ ਇਕੱਠੇ ਬੈਠ ਕੇ ਚਾਹ ਪਾਣੀ ਪੀਣਾ, ਇਹ ਉਸਦਾ ਰੋਜ਼ ਦਾ ਨਿੱਤਕਰਮ ਸੀ। ਪਰ ਕੁਝ ਮਹੀਨੇ ਪਹਿਲਾਂ ਤੋਂ ਹੀ ਜੀਤਾ ਨੂੰ ਪਤਾ ਨਹੀਂ ਕੀ ਹੋ ਗਿਆ, ਉਸ ਨੂੰ ਦਿਨ ਚੜ੍ਹਨ ਤੇ ਲੱਥਣ ਦੀ ਕੋਈ ਸੁੱਧ ਹੀ ਨਹੀਂ ਰਹਿੰਦੀ। ਜਦੋਂ ਵੇਖਦਾ ਹਾਂ ਤਾਂ ਸੁੱਤੀ ਪਈ ਹੁੰਦੀ ਹੈ। ਮੈਂ ਜਾਂ ਮੇਰੇ ਨੌਂ ਪੁੱਤਰ ਉਹਨੂੰ ਜਗਾਉਂਦੇ ਹਨ ਤਾਂ ਉੱਠ ਕੇ ਓਪਰੀਆਂ ਗੱਲਾਂ ਕਰਨ ਲੱਗ ਪੈਂਦੀ ਹੈ। ਆਹ ਕੁਝ ਦਿਨ ਪਹਿਲਾਂ ਦੀ ਗੱਲ ਹੈ, ਕਹਿਣ ਲੱਗੀ, ਮੈਨੂੰ ਕੁੜੀਆਂ ਵਰਗਾ ਸੂਟ ਪਾਉਣ ਨੂੰ ਜੀਅ ਕਰ ਰਿਹਾ ਹੈ। ਮੈਂ ਆਪਣੀ ਨੂੰਹ ਨੂੰ ਕਹਿ ਕੇ ਸੂਟ ਮੰਗਾ ਦਿੱਤਾ। ਉਸਨੇ ਬੜੀ ਰੀਝ ਨਾਲ ਸੂਟ ਪਾ ਲਿਆ। ਫਿਰ ਉਹ ਉਸੇ ਤਰ੍ਹਾਂ ਓਪਰੀਆਂ ਗੱਲਾਂ ਕਰਦੀ ਹੋਈ ਮੈਨੂੰ ਹਦਾਇਤਾਂ ਦੇਣ ਲੱਗੀ, ਜਿਵੇਂ ਕੋਈ ਕਿਤੇ ਜਾਣ ਤੋਂ ਪਹਿਲਾਂ ਕਿਸੇ ਨੂੰ ਕੁਝ ਕਹਿੰਦਾ ਹੈ। ਗੱਲਾਂ ਕਰਦੇ ਉਸਨੂੰ ਨੀਂਦ ਆ ਗਈ, ਪਰ ਮੈਂ ਸਾਰੀ ਰਾਤ ਉਸਦੀਆਂ ਗੱਲਾਂ ਵਿੱਚੋਂ ਬਾਹਰ ਨਹੀਂ ਨਿਕਲ ਸਕਿਆ ਤੇ ਸੋਚਦਾ ਰਿਹਾ ਕਿ ਜੀਤਾ ਨੂੰ ਕੀ ਹੁੰਦਾ ਜਾ ਰਿਹਾ ਹੈ। ਕੱਲ੍ਹ ਜੀਤਾ ਦੀ ਨੀਂਦ ਫੇਰ ਨਹੀਂ ਖੁੱਲ੍ਹੀ। ਪੂਰਾ ਦਿਨ ਮੈਂ ਤੇ ਨੌਂ ਪੁੱਤਰ ਵਾਰੀ-ਵਾਰੀ ਉਸਨੂੰ ਜਗਾ ਕੇ ਕੁਝ ਖਵਾਉਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਉਹ ਨੀਂਦ ਵਿੱਚ ਥੋੜ੍ਹਾ ਬਹੁਤੇ ਬੋਲ ਕੇ ਫੇਰ ਸੌਂ ਜਾਂਦੀ। ਪਹਿਲਾਂ ਮੈਂ ਸੋਚਦਾ ਕਿ ਉਹ ਕੰਮ ਕਰਕੇ ਥੱਕ ਜਾਂਦੀ ਹੈ, ਇਸ ਕਾਰਨ ਵੇਲੇ ਕੁਵੇਲੇ ਸੁੱਤੀ ਰਹਿੰਦੀ ਹੈ, ਪਰ ਅੱਜ ਉਸਦੀ ਹਾਲਤ ਵੇਖ ਕੇ ਮੈਂ ਘਬਰਾ ਗਿਆ ਸੀ। ਇਸੇ ਕਰਕੇ ਆਪਣੇ ਵੱਡੇ ਪੁੱਤਰ ਗੋਰੇ ਦੀ ਸਹਾਇਤਾ ਨਾਲ ਜੀਤਾ ਨੂੰ ਹਸਪਤਾਲ ਲੈ ਕੇ ਆਇਆ ਹਾਂ। ਮੈਨੂੰ ਤੇ ਜੀਤਾ ਨੂੰ ਗੋਰਾ ਵੇਟਿੰਗ ਰੂਮ 'ਚ ਬਿਠਾ ਗਿਆ ਤੇ ਆਪ ਆਪਣੀ ਮਾਂ ਜੀਤਾ ਦੇ ਲੈਬਾਰਟਰੀ ਟੈਸਟ ਕਰਾਉਣ ਤੋਂ ਬਾਅਦ ਡਾਕਟਰ ਕੋਲ ਰਿਪੋਰਟ ਲੈਣ ਗਿਆ। ਰਿਪੋਰਟ ਦਾ ਨੰਬਰ ਆਉਣ 'ਤੇ ਡਾਕਟਰ ਨੇ ਗੋਰੇ ਨੂੰ ਕੈਬਿਨ ਵਿੱਚ ਬੁਲਾਇਆ ਤੇ ਬੜੇ ਗੌਰ ਨਾਲ ਸਾਰੀਆਂ ਰਿਪੋਰਟਾਂ ਵੇਖਦੇ ਹੋਏ ਕਿਹਾ, ਸੌਰੀ, ਹੁਣ ਇਸ ਮਰੀਜ਼ ਦਾ ਇਲਾਜ ਬਸ ਸੇਵਾ ਪਾਣੀ ਹੈ। ਕਾਲੇ ਪੀਲੀਏ ਦੀ ਆਖਰੀ ਸਟੇਜ ਕਰਕੇ ਇਸ ਦਾ ਖੂਨ ਪਾਣੀ ਬਣ ਚੁੱਕਿਆ ਹੈ। ਡਾਕਟਰ ਤੋਂ ਰਿਪੋਰਟਾਂ ਲੈ ਕੇ ਗੋਰਾ ਵੇਟਿੰਗ ਰੂਮ ਵਿੱਚ ਵਧ ਰਿਹਾ ਸੀ ਕਿ ਉਸ ਨੂੰ ਆਪਣੇ ਪੈਰ ਚੱਕੀ ਦੇ ਪੁੜਾਂ ਵਾਂਗੂ ਭਾਰੀ ਲੱਗ ਰਹੇ ਸਨ। ਵੇਟਿੰਗ ਰੂਮ ਵਿੱਚ ਪਹੁੰਚਦੇ ਹੀ ਮੈਂ ਉਸ ਨੂੰ ਪੁੱਛਿਆ, ਕੀ ਦੱਸਿਆ ਡਾਕਟਰ ਨੇ? ਗੋਰਾ ਕੁਝ ਬੋਲ ਨਹੀਂ ਪਾ ਰਿਹਾ ਸੀ। ਉਸ ਦੇ ਹੱਥ ਕੰਬ ਰਹੇ ਸੀ। ਡਾਕਟਰ ਦੀ ਰਿਪੋਰਟ ਉਸ ਦੇ ਹੱਥ ਵਿੱਚ ਸੀ ਅਤੇ ਉਸ ਦਾ ਚਿਹਰਾ ਹੰਝੂਆਂ ਨਾਲ ਭਰਿਆ ਹੋਇਆ ਸੀ। ਮੈਂ ਗੋਰੇ ਦੇ ਹੱਥੋਂ ਰਿਪੋਰਟ ਫੜ ਲਈ। ਇਸ ਰਿਪੋਰਟ ਦਾ ਇੱਕ ਇੱਕ ਅੱਖਰ ਪੜ੍ਹਦਿਆਂ ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਮੇਰੀ ਜੀਤਾ ਮੈਥੋਂ ਦੂਰ, ਬਹੁਤ ਦੂਰ ਹੁੰਦੀ ਜਾ ਰਹੀ ਹੈ ਤੇ ਮੈਂ ਧਾਵਾਂ ਮਾਰ-ਮਾਰ ਕੇ ਰੋ ਰਿਹਾ ਹਾਂ। ਬਾਪੂ, ਘਰ ਚੱਲੀਏ। ਗੋਰੇ ਦੀ ਆਵਾਜ਼ ਸੁਣ ਕੇ ਮੈਂ ਸੋਚਾਂ ਦੀ ਦੁਨੀਆ 'ਚੋਂ ਬਾਹਰ ਆਇਆ। ਆਪਣੇ ਹੰਝੂ ਲੁਕਾਉਂਦੇ ਹੋਏ ਮੈਂ ਕਿਹਾ, ਹਾਂ ਗੋਰੇ, ਚੱਲ ਤੇਰੀ ਮਾਂ ਨੂੰ ਘਰ ਲੈ ਚੱਲੀਏ। ਮੇਰੀ ਆਵਾਜ਼ ਸੁਣ ਕੇ ਜੀਤਾ ਨੇ ਅੱਖਾਂ ਖੋਲ੍ਹੀਆਂ ਤੇ ਉਸਦੇ ਬੁੱਲ੍ਹਾਂ 'ਤੇ ਹਲਕੀ ਜਿਹੀ ਮੁਸਕਾਨ ਆ ਗਈ। ਅਸੀਂ ਘਰ ਜਾਣ ਲਈ ਰਵਾਨਾ ਹੋਏ। ਰਾਹ ਵਿੱਚ ਜਦੋਂ ਮੈਂ ਕੁਝ ਫਲ ਖਰੀਦਣ ਲਈ ਗੱਡੀ ਰੋਕੀ ਤਾਂ ਜੀਤਾ ਦੀ ਨਜ਼ਰ ਨੇੜੇ ਦੀ ਨਰਸਰੀ ਵਿੱਚ ਖਿੜੇ ਫੁੱਲਾਂ ਦੇ ਬੂਟੇ ਵੱਲ ਪਈ। ਮੈਂ ਉਸ ਦੀ ਇੱਛਾ ਅਨੁਸਾਰ ਇੱਕ ਬੂਟਾ ਗਮਲੇ ਸਮੇਤ ਲਿਆ। ਹੁਣ ਜੀਤਾ ਦੇ ਚਿਹਰੇ 'ਤੇ ਇੱਕ ਸਕੂਨ ਭਰੀ ਮੁਸਕਰਾਹਟ ਸੀ। ਜੀਤਾ ਨੂੰ ਹਸਪਤਾਲ ਤੋਂ ਆਏ ਕਈ ਦਿਨ ਹੋ ਗਏ ਹਨ।
2 ਦਿਨ ਪਹਿਲਾਂ ਤੱਕ ਤਾਂ ਇੰਜ ਲੱਗ ਰਿਹਾ ਸੀ ਜਿਵੇਂ ਉਹ ਠੀਕ ਹੋ ਰਹੀ ਹੈ। ਮੇਰੇ ਪੁੱਤਰ ਗੋਰਾ ਤੇ ਭੂਰਾ ਉਸ ਦਾ ਖਾਸ ਖਿਆਲ ਰੱਖ ਰਹੇ ਸਨ। ਕੱਲ੍ਹ ਰਾਤ ਨੂੰ ਜਦੋਂ ਉਸ ਦੀ ਹਾਲਤ ਬਹੁਤ ਖਰਾਬ ਹੋਈ ਤਾਂ ਮੈਂ ਆਪਣੀਆਂ ਧੀਆਂ ਸੁੱਖੀ ਤੇ ਰਾਣੋ ਨੂੰ ਖ਼ਬਰ ਕਰ ਦਿੱਤੀ ਤਾਂ ਜੋ ਆ ਕੇ ਉਸ ਨੂੰ ਮਿਲ ਜਾਣ। ਸੁੱਖੀ ਨੇੜੇ ਹੀ ਵਿਆਹੀ ਸੀ ਤਾਂ ਰਾਤ ਨੂੰ ਹੀ ਮਿਲਣ ਆ ਪਹੁੰਚੀ, ਪਰ ਰਾਣੋ ਮੈਂ ਵੇਖਦਾ ਜਾ ਰਿਹਾਂ। ਜੀਤਾ ਦੀਆਂ ਅੱਖਾਂ ਰਾਣੋ ਨੂੰ ਉਡੀਕ ਰਹੀਆਂ ਸਨ। ਆਖ਼ਰ ਰਾਣੋ ਬੂਹੇ 'ਤੇ ਆ ਖਲੋਤੀ ਤੇ ਮਾਂ ਨੂੰ ਆਵਾਜ਼ ਮਾਰਨ ਲੱਗੀ। ਮੈਂ ਬੱਸ ਹੰਝੂਆਂ ਨਾਲ ਭਰੀਆਂ ਅੱਖਾਂ ਨਾਲ ਭੁੰਜੇ ਪਈ ਜੀਤਾ ਵੱਲ ਇਸ਼ਾਰਾ ਕਰਦੇ ਹੋਏ ਇੰਨਾ ਹੀ ਕਹਿ ਸਕਿਆ, "ਧੀਏ, ਹੁਣ ਤਾਂ ਬਹੁਤੀ ਦੇਰ ਹੋ ਗਈ।" ਜੀਤਾ ਦੇ ਜਾਣ ਤੋਂ ਬਾਅਦ ਅਕਸਰ ਉਸ ਦਾ ਜੀਜਾ ਜੱਗਾ ਸਿੰਘ ਘਰ ਆ ਕੇ ਮੇਰੇ ਨਾਲ ਦੁੱਖ-ਸੁੱਖ ਸਾਂਝਾ ਕਰ ਲੈਂਦਾ ਸੀ। ਉਸ ਨਾਲ ਗੱਲਾਂ ਕਰਦੇ ਮੈਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਕਿਹੜੀ ਦੁਨੀਆ ਵਿੱਚ ਆਂ। ਮੈਂ ਉਸ ਨੂੰ ਆਖਦਾ, "ਵੇਖ ਲੈ ਜੱਗਿਆ, ਜੀਤਾ ਮੈਨੂੰ ਆਪਣੇ ਸਰਦਾਰ ਜੈਲ ਸਿੰਘ ਨੂੰ ਹਮੇਸ਼ਾ ਲਈ ਛੱਡ ਕੇ ਚਲੀ ਗਈ। ਹੁਣ ਮੇਰੇ ਕੋਲ ਉਸ ਦੀਆਂ ਯਾਦਾਂ ਹੀ ਬਾਕੀ ਹਨ। ਉਸ ਦੇ ਮਗਰੋਂ ਤਾਂ ਮੇਰਾ ਨਿੱਤਨੇਮ ਹੀ ਬਦਲ ਗਿਆ ਹੈ। ਮੈਂ ਹੁਣ ਉਹ ਸਾਰੇ ਕੰਮ ਕਰਨ ਲੱਗ ਪਿਆਂ ਜੋ ਜੀਤਾ ਕਰਦੀ ਸੀ, ਜੋ ਕਰਨਾ ਉਹਨੂੰ ਚੰਗਾ ਲੱਗਦਾ ਸੀ। ਨਹਾ ਧੋ ਕੇ ਪਾਠ ਕਰਨਾ, ਇਕੱਲੇ ਵਾਸਤੇ ਹੀ 2 ਕੱਪ ਚਾਹ ਬਣਾਉਣੀ ਤੇ ਰੋਜ਼ ਗੁਰਦੁਆਰੇ ਜਾਣਾ। ਬਚੇ ਹੋਏ ਵਕਤ ਵਿੱਚ ਖੇਤ ਦਾ ਕੰਮ ਧੰਦਾ ਵੇਖਣਾ। ਦਿਨ ਇਸੇ ਤਰ੍ਹਾਂ ਬੀਤ ਰਹੇ ਹਨ। ਰਾਤਾਂ ਉਸ ਦੀਆਂ ਯਾਦਾਂ ਦੇ ਸਹਾਰੇ। ਮੈਂ ਉਸ ਨਾਲ ਬਿਤਾਇਆ ਵਕਤ ਉਸ ਦੀਆਂ ਨਿਸ਼ਾਨੀਆਂ ਵਾਂਗੂ ਦਿਲ ਦੇ ਸੰਦੂਕ ਵਿੱਚ ਸਾਂਭ ਕੇ ਰੱਖਿਆ ਹੋਇਆ ਹੈ। ਮੈਨੂੰ ਅੱਜ ਵੀ ਯਾਦ ਹੈ ਜਦੋਂ ਮੇਰਾ ਬਾਪੂ ਮੇਰੇ ਵਾਸਤੇ ਕੁੜੀ ਵੇਖਣ ਜੀਤਾ ਦੇ ਨਾਨਕੇ ਪਿੰਡ ਗਿਆ ਸੀ, ਪਰ ਉਹ ਕੁੜੀ ਪੱਕੀ ਉਮਰ ਦੀ ਸੀ ਤੇ ਮੈਂ ਉਦੋਂ 20 ਵਰ੍ਹਿਆਂ ਦੀ ਸੀ। ਬਾਪੂ ਉਸ ਰਿਸ਼ਤੇ ਲਈ ਮਨ੍ਹਾ ਕਰਕੇ ਵਾਪਸ ਆਉਣ ਲੱਗਾ ਸੀ ਕਿ ਇੰਨੇ ਨੂੰ ਵਿਚੋਲੇ ਨੇ ਜੀਤਾ ਵਰਗੀ ਸੋਹਣੀ ਤੇ ਅੱਲ੍ਹੜ ਮੁਟਿਆਰ ਦੇ ਮਾਪਿਆਂ ਨਾਲ ਬਾਪੂ ਨੂੰ ਮਿਲਵਾ ਦਿੱਤਾ ਅਤੇ ਬਾਪੂ ਜੀਤਾ ਨਾਲ ਮੇਰਾ ਰਿਸ਼ਤਾ ਪੱਕਾ ਕਰ ਆਇਆ। ਜੀਤਾ ਮੇਰੀ ਜ਼ਿੰਦਗੀ ਵਿੱਚ ਆ ਗਈ, ਜਿਸ ਦਾ ਕੋਈ ਖਿਆਲ ਵੀ ਨਹੀਂ ਸੀ। ਉਸ ਨਾਲ ਮੇਰੇ ਸੰਜੋਗ ਐਸੇ ਜੁੜੇ ਕਿ ਜ਼ਿੰਦਗੀ ਦੇ ਰੰਗ ਹੀ ਬਦਲ ਗਏ। ਕਿੰਨੀ ਅਜੀਬ ਗੱਲ ਹੈ ਨਾ ਜੱਗਿਆ?" ਇਹ ਕਹਿ ਕੇ ਕਦੋਂ ਮੈਂ ਜੱਗੇ ਵੱਲ ਵੇਖਦਾ ਤਾਂ ਪਤਾ ਲੱਗਦਾ ਕਿ ਜੱਗਾ ਹਮੇਸ਼ਾ ਦੀ ਤਰ੍ਹਾਂ ਮੇਰੀਆਂ ਗੱਲਾਂ ਦੇ ਹੁੰਗਾਰੇ ਭਰਦਾ-ਭਰਦਾ ਘਰਾੜੇ ਮਾਰ ਰਿਹਾ ਹੁੰਦਾ ਸੀ। ਹੁਣ ਤੱਕ ਉਸ ਨੂੰ ਇਹ ਘਟਨਾ ਮੂੰਹ ਜ਼ੁਬਾਨੀ ਯਾਦ ਹੋ ਗਈ ਹੋਣੀ ਹੈ। ਸੋਚਦੇ-ਸੋਚਦੇ ਮੈਨੂੰ ਵੀ ਨੀਂਦ ਆ ਗਈ। ਵਕਤ ਬੀਤਦਾ ਜਾ ਰਿਹਾ ਸੀ। ਮੇਰੇ ਨੂੰਹ ਪੁੱਤਰ, ਧੀਆਂ ਜਵਾਈ ਆਪਣੇ-ਆਪਣੇ ਟੱਬਰਾਂ ਵਿੱਚ ਵਿਅਸਤ ਹੋ ਚੁੱਕੇ ਸਨ। ਜੀਤਾ ਨੇ ਹੀ ਸਾਰੇ ਟੱਬਰ ਨੂੰ ਇੱਕ ਮੁੱਠੀ ਕੀਤਾ ਹੋਇਆ ਸੀ। ਹੁਣ ਸਾਰਿਆਂ ਦੇ ਅੱਡੋ-ਅੱਡੀ ਮੂੰਹ ਹੋ ਗਏ ਹਨ। ਧੀਆਂ ਤਾਂ ਬੇਗਾਨੇ ਵੱਸ ਹਨ ਤੇ ਪੁੱਤਰ। ਕੱਲ੍ਹ ਤੱਕ ਘਿਓ ਖਿਚੜੀ ਵਾਂਗੂ ਰਹਿਣ ਵਾਲੇ ਜੀਤਾ ਤੇ ਮੇਰੇ ਲਾਡਲੇ ਅੱਜ ਆਪਸ ਵਿੱਚ ਵੈਰੀ ਬਣ ਗਏ ਹਨ। ਉਹਨਾਂ ਦੀਆਂ ਤੀਵੀਆਂ ਵੀ ਅੱਗ ਨੂੰ ਮੱਠੀ ਕਰਨ ਦੀ ਬਜਾਏ ਹੋਰ ਤੇਲ ਪਾਉਂਦੀਆਂ ਰਹਿੰਦੀਆਂ ਹਨ। ਅਜਿਹੀ ਹਾਲਤ ਵਿੱਚ ਮੈਂ ਬੱਸ ਇੱਕ ਗੂੰਗਾ ਦਰਸ਼ਕ ਬਣ ਕੇ ਰਹਿ ਗਿਆ ਹਾਂ, ਕਿਉਂਕਿ ਮੇਰੇ ਬੋਲਣ ਨਾਲ ਹਾਲਾਤ ਹੋਰ ਵੀ ਵਿਗੜ ਸਕਦੇ ਹਨ। ਮੈਂ ਦਰ-ਦਰ ਧੱਕੇ ਖਾਣ ਲਈ ਮਜਬੂਰ ਨਾ ਹੋ ਜਾਵਾਂ, ਇਸ ਕਰਕੇ ਮੈਂ ਚੁੱਪ ਵੱਟੀ ਫਿਰਦਾਂ। ਲੋਕ ਸੱਚ ਹੀ ਆਖਦੇ ਹਨ, ਤੀਵੀਂ ਤੋਂ ਬਾਅਦ ਸਾਰੇ ਰਿਸ਼ਤੇ ਬਦਲ ਜਾਂਦੇ ਹਨ।
ਆਦਮੀ ਆਪਣੀ ਔਲਾਦ 'ਤੇ ਭਾਰ ਬਣ ਜਾਂਦਾ ਹੈ। ਮੈਂ ਜਦੋਂ ਘਰ ਦੀ ਕਿੱਚ ਕਿੱਚ ਅੰਦਰੋਂ ਜ਼ਿਆਦਾ ਭਰ ਜਾਂਦਾ ਹਾਂ ਤਾਂ ਕਈ ਵਾਰ ਸੋਚਦਾ ਹਾਂ, ਸਭ ਕੁਝ ਛੱਡ ਕਿਤੇ ਦੂਰ ਚਲਾ ਜਾਵਾਂ। ਅੱਜ ਇਹੀ ਸੋਚ ਕੇ ਮੈਂ ਲੋਈ ਦੀ ਬੁੱਕਲ ਮਾਰ ਕੇ ਘਰੋਂ ਜਾਣ ਲਈ ਪਲਾਂਘ ਪੱਟੀ, ਪਰ ਮੇਰੇ ਘਰ ਦੇ ਬੂਹੇ ਵਿੱਚ ਜੀਤਾ ਦੀ ਆਖ਼ਰੀ ਨਿਸ਼ਾਨੀ ਗੁਲਾਬ ਦੇ ਬੂਟੇ ਮੇਰੇ ਲਈ ਕੋਈ ਲੋਈ ਫਸ ਗਈ। ਮੈਂ ਪਿੱਛੇ ਮੁੜ ਕੇ ਵੇਖਿਆ ਤੇ ਇੰਜ ਲੱਗਾ ਜਿਵੇਂ ਬੂਟੇ ਵਿੱਚੋਂ ਆਵਾਜ਼ ਆ ਰਹੀ ਹੋਵੇ, "ਸਰਦਾਰ ਜੀ, ਮੇਰੇ ਫੁੱਲਾਂ ਦਾ ਖ਼ਿਆਲ ਕੌਣ ਰੱਖੇਗਾ?" ਜੀਤਾ, ਤੈਨੂੰ ਮੈਂ ਆਪਣੇ ਬਚਪਨ ਦੀ ਕਹਾਣੀ ਕਈ ਵਾਰੀ ਸੁਣਾਈ ਐ। "ਬੇਬੇ, ਬੇਬੇ!" ਇੱਕ ਸਾਹ ਆਪਣੀ ਮਾਂ ਬੰਤੋ ਨੂੰ ਆਵਾਜ਼ ਮਾਰਦਾ ਹੋਇਆ ਜੈਲਾ ਘਰ ਵੜਿਆ। "ਕੀ ਹੋਇਆ ਜੈਲੇ, ਸੁੱਖ ਤਾਂ ਹੈ ਪੁੱਤਰ?" ਘਬਰਾਈ ਹੋਈ ਬੰਤੋ ਨੇ ਪੁੱਛਿਆ। ਬੰਤੋ ਦਾ ਦਿਲ ਜੱਦੀ ਪਿੰਡ ਛੱਡਣ ਦੀਆਂ ਕੌੜੀਆਂ ਯਾਦਾਂ ਕਰਕੇ ਇੰਨਾ ਪਤਲਾ ਪੈ ਗਿਆ ਸੀ ਕਿ ਉਹ ਨਿੱਕੀਆਂ-ਨਿੱਕੀਆਂ ਗੱਲਾਂ 'ਤੇ ਘਬਰਾ ਜਾਂਦੀ। 13 ਵਰ੍ਹਿਆਂ ਦਾ ਜੈਲਾ ਇਹ ਗੱਲ ਜਾਣਦਾ ਸੀ, ਇਸ ਕਰਕੇ ਉਹ ਸਹਿਜ ਨਾਲ ਬੰਤੋ ਦੇ ਕੋਲ ਬੈਠ ਗਿਆ ਤੇ ਕਹਿਣ ਲੱਗਾ, "ਬੇਬੇ, ਮੇਰੀ ਗੱਲ ਆਰਾਮ ਨਾਲ ਸੁਣ। ਤੂੰ ਅੱਜ ਗੁਆਂਢੀਆਂ ਦੇ ਮੁੰਡੇ ਨੂੰ ਵੇਖਿਆ? ਉਹ ਅੱਜ ਲਾਲ ਕੁੜਤਾ ਪਾ ਕੇ ਪਿੰਡ ਦੇ ਸਾਰੇ ਮੁੰਡਿਆਂ ਅੱਗੇ ਪਾਡੀ ਮਾਰਦਾ ਫਿਰ ਰਿਹਾ ਸੀ ਕਿ ਸੱਤ ਪਿੰਡਾਂ ਵਿੱਚ ਇਹੋ ਜਿਹਾ ਮਖ਼ਮਲੀ ਲਾਲ ਕੁੜਤਾ ਕਿਸੇ ਕੋਲੇ ਵੀ ਨਹੀਂ। ਬੇਬੇ, ਮੈਨੂੰ ਉਹਦੇ ਵਰਗਾ ਲਾਲ ਕੁੜਤਾ ਲਿਆ ਕੇ ਦੇ। ਮੈਂ ਵੱਡੇ ਵੀਰ ਜੀ ਨੂੰ ਵੀ ਕਿਹਾ, ਬਾਪੂ ਜੀ ਨੂੰ ਵੀ ਕਿਹਾ, ਪਰ ਉਹਨਾਂ ਨੇ ਮੇਰੀ ਗੱਲ ਨਹੀਂ ਸੁਣੀ। ਪਰ ਮੈਨੂੰ ਤਾਂ ਬੱਸ ਹੁਣ ਲਾਲ ਕੁੜਤਾ ਚਾਹੀਦਾ ਹੀ ਚਾਹੀਦਾ। ਜਾ ਵੇ ਜੈਲਿਆ, ਤੂੰ ਤਾਂ ਮੈਨੂੰ ਡਰਾ ਕੇ ਮੇਰੀ ਜਾਨ ਹੀ ਕੱਢ ਦਿੱਤੀ। ਪੁੱਤਰ, ਤੈਨੂੰ ਪਤਾ ਹੈ ਨਾ, ਤੇਰੇ ਬਾਪੂ ਨੂੰ ਆਹ ਸ਼ੋਸ਼ੇਬਾਜ਼ੀਆਂ ਭੋਰਾ ਵੀ ਚੰਗੀਆਂ ਨਹੀਂ ਲੱਗਦੀਆਂ ਤੇ ਉਹ ਸੁਭਾਅ ਦੇ ਵੀ ਸਖ਼ਤ ਤੇ ਸਾਦਗੀ ਪਸੰਦ ਹਨ।" ਬੰਤੋ ਉਸ ਨੂੰ ਸਮਝਾਉਣ ਲੱਗੀ ਤਾਂ ਜੈਲਾ ਉੱਥੋਂ ਰੁੱਸ ਕੇ ਨੱਸ ਗਿਆ। ਰਾਤ ਨੂੰ ਵੀ ਘਰ ਦੇ ਅੰਦਰ ਨਾ ਵੜਿਆ, ਰੋਟੀ ਵੀ ਨਾ ਖਾਧੀ। ਬੰਤੋ ਨੇ ਮਿੰਨਤਾਂ ਕੀਤੀਆਂ, ਪਰ ਉਹ ਟੱਸ ਤੋਂ ਮੱਸ ਨਾ ਹੋਇਆ ਤੇ ਥੜ੍ਹੇ 'ਤੇ ਹੀ ਸੌਂ ਗਿਆ। ਸਗੋਂ ਬੰਤੋ ਨੂੰ ਆਪਣੇ ਪਤੀ ਕਰਤਾਰ ਸਿੰਘ ਕੋਲੋਂ ਜੈਲੇ ਨੂੰ ਸਿਰ ਚੜ੍ਹਾਉਣੋਂ ਝਿੜਕਾਂ ਹੋਰ ਪੈ ਗਈਆਂ। ਅਗਲੇ ਦਿਨ ਤੜਕੇ ਬੰਤੋ ਨੇ ਸੋਚਿਆ, ਜੈਲਾ ਕੱਲ੍ਹ ਦੀ ਗੱਲ ਭੁੱਲ ਗਿਆ ਹੋਵੇਗਾ, ਉਸ ਨੂੰ ਚਾਹ ਰੋਟੀ ਖਵਾ ਦਿਆਂ। ਹੁਣ ਜੈਲੇ ਨੂੰ ਉਠਾਉਣ ਲਈ ਥੜ੍ਹੇ 'ਤੇ ਗਈ, ਪਰ ਆਹ ਕੀ, ਜੈਲਾ ਦਾ ਬਿਸਤਰਾ ਤਾਂ ਖਾਲੀ ਪਿਆ ਸੀ। ਉਸ ਨੇ ਜੈਲੇ ਨੂੰ ਆਵਾਜ਼ ਮਾਰੀ, ਪਰ ਕੋਈ ਜਵਾਬ ਨਾ ਮਿਲਿਆ। ਫਿਰ ਉਸ ਨੇ ਸੋਚਿਆ ਕਿ ਉਹ ਜੰਗਲ ਪਾਣੀ ਗਿਆ ਹੋਣਾ। ਥੋੜ੍ਹੀ ਦੇਰ ਉਡੀਕਣ ਤੋਂ ਬਾਅਦ ਜਦੋਂ ਉਹ ਵਾਪਸ ਨਾ ਆਇਆ ਤਾਂ ਬੰਤੋ ਦਾ ਜੀਅ ਘਬਰਾਉਣ ਲੱਗਾ। ਉਸ ਨੇ ਕਰਤਾਰੇ ਨੂੰ ਸਾਰੀ ਗੱਲ ਦੱਸ ਕੇ ਜੈਲੇ ਦੀ ਪੜਤਾਲ ਕਰਨ ਲਈ ਕਿਹਾ। ਕਰਤਾਰਾ ਆਪਣੇ ਵੱਡੇ ਪੁੱਤਰ ਜੱਗੇ ਨੂੰ ਜੈਲੇ ਦੀ ਪੜਤਾਲ ਕਰਨ ਦਾ ਕਹਿ ਕੇ ਆਪਣੇ ਘੋੜੇ 'ਤੇ ਚੜ੍ਹ ਕੇ ਮੰਡੀ ਵੱਲ ਤੁਰ ਗਿਆ। ਜੱਗੇ ਨੇ ਸਾਰਾ ਪਿੰਡ ਗਾਹ ਮਾਰਿਆ, ਪਰ ਜੈਲਾ ਕਿਤੇ ਵੀ ਨਾ ਮਿਲਿਆ। ਸਾਰੇ ਖੇਤ ਅਤੇ ਸਾਰੇ ਵਾੜੇ ਛਾਣ ਲਏ, ਪਰ ਜੈਲੇ ਦੀ ਕੋਈ ਸੁੱਧ ਨਾ ਮਿਲੀ। ਬੰਤੋ ਨੂੰ ਤਾਂ ਕੁਝ ਵੀ ਸੁੱਝੀ ਨਹੀਂ ਸੀ ਜਾ ਰਿਹਾ। ਜੈਲੇ ਨੂੰ ਲੱਭਦੇ-ਲੱਭਦੇ ਦਿਨ ਢਲਾਣ 'ਤੇ ਆ ਗਿਆ ਤਾਂ ਜੱਗੇ ਨੂੰ ਡੰਗਰਾਂ ਦੇ ਨੀਰੇ-ਚਾਰੇ ਦਾ ਖ਼ਿਆਲ ਆਇਆ। ਉਹ ਤੂੜੀ ਵਾਲੇ ਕੋਠੇ 'ਚ ਗਿਆ। ਬੂਹਾ ਖੋਲ੍ਹਿਆ ਤਾਂ ਅੰਦਰ ਦਾ ਦ੍ਰਿਸ਼ ਵੇਖ ਕੇ ਤ੍ਰਿਪਕ ਗਿਆ। ਤੂੜੀ ਦਾ ਢੇਰ ਕੋਠੇ ਦੀ ਛੱਤ ਤੱਕ ਇਕੱਠਾ ਕਰਕੇ ਜੈਲਾ ਉਸ ਢੇਰ ਦੇ ਉੱਤੇ ਚੜ੍ਹਿਆ ਬੈਠਾ ਸੀ। ਉਸ ਨੇ ਇੱਕ ਹੱਥ ਵਿੱਚ ਡੰਗਰਾਂ ਵਾਲਾ ਰੱਸਾ ਫੜਿਆ ਹੋਇਆ ਸੀ ਤੇ ਦੂਜੇ ਹੱਥ ਵਿੱਚ ਉਸ ਰੱਸੇ ਨੂੰ ਛੱਤ ਦੇ ਬਾਲੇ ਨਾਲ ਬੰਨ੍ਹਣ ਦੀ ਕੋਸ਼ਿਸ਼ ਕਰ ਰਿਹਾ ਸੀ। "ਜੈਲੇ ਵੀਰ, ਤੂੰ ਇੱਥੇ ਏਂ ਤਾਂ ਆਹ ਕੀ ਕਰਨ ਲੱਗਾ ਏਂ?" ਜੱਗੇ ਨੇ ਹੈਰਾਨੀ ਨਾਲ ਆਖਿਆ। "ਇਸ ਘਰ ਵਿੱਚ ਕੋਈ ਮੇਰੀ ਗੱਲ ਨਹੀਂ ਸੁਣਦਾ, ਇਸ ਕਰਕੇ ਮੈਂ ਫਾਹਾ ਲੈਣ ਲੱਗਾ।" ਜੈਲੇ ਨੇ ਗੁੱਸੇ ਨਾਲ ਕਿਹਾ। "ਨਾ ਨਾ ਛੋਟੇ ਵੀਰ, ਤੂੰ ਹੇਠਾਂ ਉਤਰ, ਅਸੀਂ ਸਾਰੇ ਤੇਰੀ ਗੱਲ ਸੁਣਾਂਗੇ।" ਇੰਨਾ ਕਹਿ ਕੇ ਜੱਗਾ ਬੰਤੋ ਨੂੰ ਸਾਰੀ ਗੱਲ ਦੱਸ ਕੇ ਉੱਥੋਂ ਬੁਲਾ ਲਿਆਇਆ। ਉੱਧਰ ਕਰਤਾਰ ਸਿੰਘ ਵੀ ਹੱਥ ਵਿੱਚ ਝੋਲਾ ਫੜੀ ਮੰਡੀ ਤੋਂ ਵਾਪਸ ਆ ਗਿਆ। ਮੌਕੇ 'ਤੇ ਪਹੁੰਚ ਕੇ ਸਾਰੀ ਕਹਾਣੀ ਵੇਖ ਕੇ ਸੁਣ ਕੇ ਝੋਲਾ ਜੈਲੇ ਨੂੰ ਫੜਾਉਂਦਾ ਬੋਲਿਆ, "ਲੈ ਪੁੱਤਰ, ਤੇਰਾ ਲਾਲ ਕੁੜਤਾ, ਪਰ ਵੇਖੀਂ ਅਗਾਂਹ ਤੋਂ ਅਜਿਹਾ ਝੱਲਾਪੁਣਾ ਨਾ ਕਰੀਂ, ਨਹੀਂ ਤਾਂ ਮੈਂ ਆਪ ਹੀ ਤੈਨੂੰ ਫੜ ਕੇ ਇੱਥੇ ਟੰਗ ਦੇਵਾਂਗਾ।" ਕਰਤਾਰ ਸਿੰਘ ਨੇ ਛੱਤ ਨਾਲ ਲੱਗੇ ਰੱਸੇ ਵੱਲ ਵੇਖ ਕੇ ਕਿਹਾ। ਬੰਤੋ ਕਰਤਾਰ ਸਿੰਘ ਦਾ ਔਲਾਦ ਪ੍ਰਤੀ ਬਦਲਿਆ ਰਵੱਈਆ ਵੇਖ ਕੇ ਅਚਰਜ ਤੇ ਸਤਿਕਾਰ ਨਾਲ ਭਰ ਗਈ। ਜੈਲੇ ਨੇ ਝੱਟ ਨਾਲ ਲਾਲ ਕੁੜਤਾ ਫੜ ਕੇ ਪਾ ਲਿਆ ਤੇ ਬੰਤੋ ਨੂੰ ਕਹਿਣ ਲੱਗਾ, "ਬੇਬੇ, ਬਹੁਤ ਭੁੱਖ ਲੱਗੀ ਐ, ਛੇਤੀ ਰੋਟੀ ਖਵਾ ਦੇ, ਫੇਰ ਮੈਂ ਪਿੰਡ ਦੀ ਮੰਡੀਰ ਨੂੰ ਆਪਣਾ ਲਾਲ ਕੁੜਤਾ ਵਿਖਾਉਣਾ।" ਜੈਲੇ ਦੀ ਗੱਲ ਸੁਣ ਕੇ ਸਾਰੇ ਹੱਸ ਪਏ। ਗੁਲਾਬ ਦਾ ਬੂਟਾ ਤੇ ਮੈਂ ਇੱਕ ਦੂਜੇ ਦੀ ਨਿਗਰਾਨੀ ਕਰਦੇ ਹੋਏ ਵਕਤ ਨਾਲ ਲੜ ਰਹੇ ਸੀ। ਜੀਤਾ ਤੋਂ ਵਿਛੜਿਆਂ ਮੈਨੂੰ 2 ਸਾਲ ਹੋ ਗਏ ਹਨ। ਇਹ 2 ਸਾਲ ਤਾਂ ਸਦੀਆਂ ਵਰਗੇ ਹਨ। ਇਹਨਾਂ 2 ਸਾਲਾਂ ਵਿੱਚ ਮੈਂ ਕਿੰਨਾ ਬਦਲ ਗਿਆ ਹਾਂ, ਇਹ ਮੇਰੇ ਚਿਹਰੇ ਦੀਆਂ ਝੁਰੜੀਆਂ ਤੇ ਸਰੀਰ ਦੀਆਂ ਸੱਟਾਂ ਤੋਂ ਪੜ੍ਹਿਆ ਜਾ ਸਕਦਾ ਹੈ। ਪਰ ਜੀਤਾ ਨਾਲ ਵਾਅਦਾ ਕੀਤਾ ਸੀ ਜਿਊਣ ਦਾ, ਇਸ ਲਈ ਜਿਉਂਦੇ ਜੀ ਹਾਰ ਨਹੀਂ ਮੰਨਣੀ। ਰਾਤ ਆਪਣੇ ਜੋਬਨ 'ਤੇ ਹੈ ਤੇ ਕਮਰੇ ਵਿੱਚ ਨਾਈਟ ਬੱਲਬ ਦੀ ਹਲਕੀ ਰੋਸ਼ਨੀ ਵਿੱਚ ਮੈਨੂੰ ਸਾਫ਼ ਦਿਖਾਈ ਦੇ ਰਿਹਾ ਸੀ। ਕਮਰੇ ਵਿੱਚ ਇਕੱਲਾ ਮੈਂ ਪਿਛਲੇ ਇੱਕ ਘੰਟੇ ਤੋਂ ਉਸ ਨੂੰ ਤੱਕ ਰਿਹਾ ਹਾਂ, ਪਰ ਘੜੀ ਦੀਆਂ ਸੂਈਆਂ ਜਿਵੇਂ 2 ਵਜਾ ਕੇ ਰੁਕ ਹੀ ਗਈਆਂ ਸਨ। ਮੇਰੇ ਪੁੱਤਰ ਆਪਣੇ-ਆਪਣੇ ਪਰਿਵਾਰ ਨਾਲ ਗੂੜ੍ਹੀ ਨੀਂਦ ਵਿੱਚ ਹਨ। ਮੇਰਾ ਮਨ ਬਹੁਤ ਬੇਚੈਨ। ਕੱਲ੍ਹ ਸ਼ਾਮ ਨੂੰ ਇੱਕ ਸਸਕਾਰ 'ਤੇ ਗਿਆ ਸਾਂ। ਮਰਨ ਵਾਲੀ ਰਿਸ਼ਤੇਦਾਰੀ ਵਿੱਚ ਮੇਰੀ ਮਾਸੀ ਲੱਗਦੀ ਸੀ। ਕੱਲ੍ਹ ਸ਼ਾਮ ਦੇ ਇਸੇ ਮਾਹੌਲ ਨੇ ਜੀਤਾ ਦੇ ਜਾਣ ਨੂੰ ਚੇਤੇ ਕਰਵਾ ਦਿੱਤਾ। ਇਸ ਵਕਤ ਮੈਂ ਇਕੱਲਾ ਮੈਂ ਤੇ ਹਨੇਰੇ ਵਿੱਚ ਕਮਰੇ ਦੀਆਂ ਚਾਰ ਕੰਧਾਂ ਨੇ ਮੇਰੀ ਬੇਚੈਨੀ ਨੂੰ ਵਧਾ ਦਿੱਤਾ। ਮੈਂ ਇਸ ਵਕਤ ਕਿਸੇ ਨਾਲ ਗੱਲਬਾਤ ਕਰਕੇ ਆਪਣਾ ਮਨ ਸ਼ਾਂਤ ਕਰਨਾ ਚਾਹੁੰਦਾ ਸੀ, ਪਰ ਇਕੱਲੇ ਜਾਣੇ ਨਾਲ ਕੌਣ ਗੱਲਾਂ ਕਰੇ? ਫਿਰ ਮੈਂ ਹਰ ਵਾਰ ਦੀ ਤਰ੍ਹਾਂ ਮੰਜੇ ਤੋਂ ਉੱਠਿਆ ਤੇ ਬੱਤੀ ਜਗਾ ਕੇ ਕਾਗਜ਼ ਕਲਮ ਚੁੱਕ ਲਿਆ ਤੇ ਲਿਖਣਾ ਸ਼ੁਰੂ ਕੀਤਾ। ਪਿਆਰੀ ਜੀਤਾ, ਮੈਂ ਇੱਥੇ ਠੀਕ-ਠਾਕ ਹਾਂ। ਉਮੀਦ ਹੈ ਤੂੰ ਵੀ ਕਿਸੇ ਨਵੀਂ ਜੂਨ ਵਿੱਚ ਠੀਕ-ਠਾਕ ਹੋਵੇਂਗੀ। ਵੈਸੇ ਤਾਂ ਤੇਰੀਆਂ ਯਾਦਾਂ ਹਮੇਸ਼ਾ ਮੇਰੇ ਨਾਲ ਹਨ, ਪਰ ਅੱਜ ਮਾਸੀ ਦੀ ਮੌਤ ਨੇ ਇੱਕ ਵਾਰ ਫਿਰ ਤੇਰੇ ਜਾਣ ਦਾ ਸਮਾਂ ਚੇਤੇ ਕਰਾ ਦਿੱਤਾ। ਮੈਂ ਅੱਜ ਉਸਦੇ ਸੰਸਕਾਰ 'ਤੇ ਗਿਆ ਸਾਂ। ਉੱਥੇ ਜੋ ਹੋਇਆ ਉਸ ਨੂੰ ਵੇਖ ਕੇ ਮਨ ਨੂੰ ਮੰਦਾ ਜਿਹਾ ਲੱਗ ਰਿਹਾ ਸੀ। ਤੈਨੂੰ ਯਾਦ ਹੋਣਾ, ਮਾਸੀ ਦੇ ਦੋ ਪੁੱਤਰ ਤੇ ਦੋ ਧੀਆਂ ਹਨ। ਉਹ ਸਾਰੇ ਉਸਦੀ ਲਾਸ਼ ਨੂੰ ਘੇਰੀ ਬੈਠੇ ਸੀ। ਕਿਸੇ ਨੂੰ ਉਸਦੇ ਜਾਣ ਦਾ ਦੁੱਖ ਹੋਵੇ ਜਾਂ ਨਾ ਹੋਵੇ, ਪਰ ਮਾਸੀ ਦੇ ਸਰੀਰ 'ਤੇ ਪਾਈਆਂ ਟੂਮਾਂ 'ਤੇ ਸਾਰਿਆਂ ਦੀਆਂ ਨਜ਼ਰਾਂ ਸੀ। ਉਸ ਦੀਆਂ ਨੂੰਹਾਂ ਵਾਰੀ-ਵਾਰੀ ਉਸਦੀ ਲਾਸ਼ ਨੂੰ ਗਲੇ ਲਗਾਉਣ ਦੇ ਬਹਾਨੇ ਉਹਦੇ ਕੰਨਾਂ ਦੇ ਕਾਂਟੇ ਤੇ ਹੱਥਾਂ ਦੀਆਂ ਮੁੰਦਰੀਆਂ ਉਤਾਰਨ ਦੀ ਕੋਸ਼ਿਸ਼ ਕਰ ਰਹੀਆਂ ਸਨ।
ਅਤੇ ਇੱਕ ਦੂਜੇ ਨਾਲ ਧੱਕੇਸ਼ਾਹੀ ਕਰ ਰਹੀਆਂ ਸਨ। ਇਹ ਸਾਰੇ ਰਿਸ਼ਤੇਦਾਰ ਤਮਾਸ਼ਾ ਵੇਖ ਰਹੇ ਸਨ। ਉਸ ਸਮੇਂ ਮੈਨੂੰ ਤੇਰੀ ਯਾਦ ਆਈ ਕਿ ਮਰਦੇ ਹੋਏ ਤੂੰ ਆਪਣੇ ਹੱਥ ਨਾਲ ਆਪਣੇ ਕੰਨਾਂ ਦੀਆਂ ਵਾਲੀਆਂ ਲਾਹ ਕੇ ਮੈਨੂੰ ਫੜਾ ਦਿੱਤੀਆਂ ਸਨ। ਖ਼ੈਰ, ਰੱਬ ਦਾ ਸ਼ੁਕਰ ਆ, ਆਪਣੀ ਔਲਾਦ ਨੇ ਤੇਰੀ ਮਿੱਟੀ ਖ਼ਰਾਬ ਨਹੀਂ ਕੀਤੀ। ਤੂੰ ਸਹੀ ਆਖਦੀ ਸੀ, ਤੇਰੇ ਦੋ ਪੁੱਤਰ ਤੇਰੇ ਸੰਸਕਾਰਾਂ ਦੇ ਵਿਸ਼ਵਾਸ ਦਾ ਗੁੜ ਨਹੀਂ ਫੁੱਟਣ ਦੇਣਗੇ। ਜੀਤਾ, ਅੱਜ ਫੇਰ ਤੇਰੇ ਨਾਲ ਗੱਲਾਂ ਕਰਕੇ ਮੇਰਾ ਜੀਅ ਹੌਲਾ ਹੋ ਗਿਆ। ਹੁਣ ਮੈਨੂੰ ਨੀਂਦ ਆ ਜਾਵੇਗੀ। ਆਪਣਾ ਖ਼ਿਆਲ ਰੱਖੀਂ। ਤੇਰਾ ਸਰਦਾਰ ਜੈਲਾ ਸਿੰਘ। ਬਾਪੂ ਉੱਠ, ਦਿਨ ਚੜ੍ਹ ਗਿਆ। ਮੈਂ ਉੱਠਿਆ ਤਾਂ ਗੋਰੇ ਨੇ ਚਾਹ ਦਾ ਕੱਪ ਮੇਰੇ ਹੱਥ ਫੜਾ ਦਿੱਤਾ। ਮੇਰੇ ਜਾਗਣ ਦਾ ਪਤਾ ਲੱਗਿਆ ਤਾਂ ਭੂਰਾ ਆ ਗਿਆ। ਉਸ ਨੇ ਆਉਂਦੇ ਪੁੱਛਿਆ, ਬਾਪੂ, ਮਾਂ ਦੇ ਕੰਨਾਂ ਦੀਆਂ ਵਾਲੀਆਂ ਤੇ ਸੋਨੇ ਦੇ ਕੜੇ ਕਿੱਥੇ ਹਨ? ਮੈਨੂੰ ਉਹਨਾਂ ਵਿੱਚੋਂ ਆਪਣਾ ਮੇਰਾ ਹਿੱਸਾ ਚਾਹੀਦਾ ਹੈ। ਭੂਰੇ ਦੀਆਂ ਗੱਲਾਂ ਸੁਣ ਕੇ ਮੈਂ ਜੀਤਾ ਦੀ ਫੋਟੋ ਵੱਲ ਤੱਕਿਆ। ਉਸ ਦੀਆਂ ਅੱਖਾਂ ਵਿੱਚ ਮੈਨੂੰ ਹੰਝੂ ਨਜ਼ਰ ਆਏ, ਜਿਵੇਂ ਉਹ ਕਹਿ ਰਹੀ ਹੋਵੇ, ਸਰਦਾਰ ਜੀ, ਅੱਜ ਮੇਰੀ ਔਲਾਦ ਉੱਤੇ ਮੇਰਾ ਵਿਸ਼ਵਾਸ ਗੁੜ ਭੁਰ ਤੇ ਖਿੰਡ ਗਿਆ ਹੈ। ਮੈਂ ਵੀ ਇੰਜ ਮਹਿਸੂਸ ਕਰ ਰਿਹਾ ਸੀ ਜਿਵੇਂ ਦਾਣਾ-ਦਾਣਾ ਮੇਰੇ ਆਲੇ-ਦੁਆਲੇ ਖਿੱਲਰਿਆ ਪਿਆ ਸੀ। ਮੈਂ ਖਾਲੀ ਹੱਥਾਂ ਨਾਲ ਇਕੱਲਾ ਬੇਵੱਸ ਖੜ੍ਹਾ ਸੀ। ਵਰ੍ਹੇ ਬੀਤਦੇ ਜਾ ਰਹੇ ਸਨ। ਇੰਜ ਲੱਗਦਾ ਸਦੀਆਂ ਹੋ ਗਿਆ। ਮੇਰੇ ਖਾਣ-ਪੀਣ ਤੋਂ ਲੈ ਕੇ ਰਹਿਣ-ਸਹਿਣ ਤੱਕ ਕੀ ਕੁਝ ਨਹੀਂ ਬਦਲਿਆ। ਕੀ ਰਹਿੰਦਾ-ਖੂੰਹਦਾ ਕਰੋਨਾ ਦਾ ਲਾਕਡਾਊਨ ਲੱਗ ਗਿਆ। ਸੁਣਿਆ ਸੀ ਬਹੁਤੀ ਭੈੜੀ ਬਿਮਾਰੀ ਆਈ ਏ ਕਰੋਨਾ। ਹੁਣ ਆਲੇ-ਦੁਆਲੇ ਇਸ ਨੂੰ ਵੇਖ ਵੀ ਰਿਹਾ ਹਾਂ। ਅੱਜ ਮੇਰੇ ਧੀਆਂ-ਪੁੱਤਰ ਇਸ ਬਿਮਾਰੀ ਦੇ ਘੇਰੇ ਵਿੱਚ ਹਨ। ਜੀਤਾ, ਤੈਨੂੰ ਯਾਦ ਹੋਣਾ ਜਦੋਂ ਮੇਰਾ ਗਲਾ ਖ਼ਰਾਬ ਹੋ ਜਾਂਦਾ ਸੀ ਤਾਂ ਤੂੰ ਮੈਨੂੰ ਜੜੀਆਂ-ਬੂਟੀਆਂ ਦਾ ਕਾੜ੍ਹਾ ਦੁਸ਼ਾਂਤਾ ਬਣਾ ਕੇ ਦਿੰਦੀ ਸੀ। ਬੇਸ ਤੇ ਖਸਖਸ ਦੀ ਦੋਧੀ ਬਣਾ ਕੇ ਦਿੰਦੀ ਸੀ, ਜਿਸ ਨੂੰ ਪੀਣ ਖਾਣ ਤੋਂ ਬਾਅਦ ਮੇਰਾ ਗਲਾ ਠੀਕ ਹੋ ਜਾਂਦਾ। ਪਰ ਅੱਜ-ਕੱਲ੍ਹ ਦੀ ਔਲਾਦ ਨੂੰ ਦਵਾਈਆਂ ਖਾਣਾ ਜ਼ਿਆਦਾ ਚੰਗਾ ਲੱਗਦਾ ਹੈ। ਦਵਾਈਆਂ ਦੇ ਨਾਲ ਘਰੋਗੀ ਨੁਸਖ਼ਿਆਂ ਦੀ ਵਰਤੋਂ ਉਹਨਾਂ ਨੂੰ ਚੰਗੀ ਨਹੀਂ ਲੱਗਦੀ। ਖੰਘ ਖੰਘ ਲੱਗਦੇ ਮੇਰਾ ਗਲਾ ਖ਼ਰਾਬ ਹੋ ਗਿਆ। ਗੋਰੇ ਪੁੱਤ, ਮੇਰਾ ਗਲਾ ਖ਼ਰਾਬ ਹੋ ਗਿਆ, ਦੁਸ਼ਾਂਤਾ ਬਣਾ ਕੇ ਲਿਆ ਦੇ। ਇੰਨਾ ਕਹਿ ਕੇ ਮੈਂ ਇੱਕ ਪੁਰਾਣੀ ਜੜੀ-ਬੂਟੀ ਵਾਲੀ ਡੱਬੀ ਪੇਟੀ 'ਚੋਂ ਕੱਢੀ ਤੇ ਗੋਰੇ ਨੂੰ ਫੜਾ ਦਿੱਤੀ। ਬਾਪੂ, ਮੈਂ ਤੈਨੂੰ ਦਵਾਈ ਲਿਆ ਦਿੰਦਾ ਹਾਂ, ਗੋਰੇ ਨੇ ਕਿਹਾ। ਪਰ ਮੈਂ ਨਾਂਹ ਕਰ ਦਿੱਤੀ, ਕਿਉਂਕਿ ਮੈਨੂੰ ਪਤਾ ਸੀ ਜੀਤਾ ਦਾ ਦੁਸ਼ਾਂਤਾ ਹੀ ਮੇਰਾ ਇਲਾਜ ਹੈ। ਜੀਤਾ, ਬਹੁਤ ਦਿਨਾਂ ਤੋਂ ਬਾਅਦ ਤੇਰੇ ਨਾਲ ਗੱਲ ਕਰ ਰਿਹਾ ਹਾਂ। ਦਸੰਬਰ ਨੇੜੇ ਆ ਰਿਹਾ ਹੈ, ਤੇਰੇ ਸਾਥੋਂ ਵਿਛੜ ਕੇ ਜਾਣ ਦਾ ਮਹੀਨਾ। ਦਸੰਬਰ ਸਾਲ ਦੇ ਅਖੀਰਲੇ ਮਹੀਨੇ ਵਿੱਚ ਲੋਕ ਪੂਰੇ ਸਾਲ ਹਿਸਾਬ-ਕਿਤਾਬ ਕਰਦੇ ਹਨ, ਪਰ ਮੈਂ ਜਿਉਂ-ਜਿਉਂ ਇਸ ਮਹੀਨੇ ਵੱਲ ਵਧਦਾ ਹਾਂ, ਤੇਰੇ ਬਿਨਾਂ ਹੋਰ ਸਾਰੀਆਂ ਗੱਲਾਂ ਭੁੱਲ ਜਾਂਦਾ ਹਾਂ। ਜ਼ਿੰਦਗੀ ਦਾ ਇੱਕ ਹੋਰ ਸਾਲ ਤੇਰੇ ਬਿਨਾਂ ਬੀਤ ਗਿਆ। ਹੁਣ ਜ਼ਿੰਦਗੀ ਦੀ ਜੰਗ ਲੜਦੇ-ਲੜਦੇ ਡਿੱਗ ਪੈਂਦਾ ਹਾਂ, ਫਿਰ ਉੱਠਦਾ ਹਾਂ, ਤੁਰ ਪੈਂਦਾ ਹਾਂ, ਕਿਉਂਕਿ ਪਤਾ ਹੁਣ ਕਿਸੇ ਨੇ ਬਾਂਹ ਫੜ ਕੇ ਸਹਾਰਾ ਨਹੀਂ ਦੇਣਾ। ਪਰ ਤੈਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਮੈਂ ਤੇਰੇ ਬਿਨਾਂ ਜਿਉਣ ਦੀ ਜਾਂਚ ਸਿੱਖ ਲਈ। ਸਾਰਾ ਦਿਨ ਕਿਸੇ ਨਾ ਕਿਸੇ ਕੰਮ ਲੱਗਿਆ ਰਹਿੰਦਾ ਹਾਂ। ਨਵੇਂ ਸਿਰੇ ਤੋਂ ਮਜ਼ਦੂਰੀ ਕਰਕੇ ਕਮਾਈ ਦਾ ਜ਼ਰੀਆ ਲੱਭ ਲਿਆ। ਹੁਣ ਮੈਨੂੰ ਕਿਸੇ ਅੱਗੇ ਹੱਥ ਨਹੀਂ ਅੱਡਣਾ ਪੈਣਾ। ਜਦੋਂ ਕਦੇ ਕੰਮ 'ਤੇ ਨਾ ਜਾਇਆ ਜਾਵੇ ਤਾਂ ਪੈਨਸ਼ਨ ਵਾਲੇ ਪੈਸਿਆਂ ਨਾਲ ਕੰਮ ਚਲਾ ਲੈਂਦਾ। ਭਲਾ ਹੋਵੇ ਸਰਕਾਰ ਦਾ, ਜਿਸ ਨੇ ਮੈਨੂੰ ਬੁਢਾਪਾ ਪੈਨਸ਼ਨ ਦੇ ਰੱਖੀ ਹੈ।
ਜਿੰਨੀ ਦੇਰ ਸਾਹ ਲਿਖੇ ਹਨ, ਓਨੀ ਦੇਰ ਜਿਉਣ ਦਾ ਯਤਨ ਕਰਦਾ ਰਵਾਂਗਾ। ਪਰ ਹਰ ਦਸੰਬਰ ਜਾਨ ਜਿਹੀ ਜਾਂਦੀ ਹੈ। ਹੁਣ ਫੇਰ ਦਸੰਬਰ ਆਉਣ ਵਾਲਾ ਹੈ। ਹਰ ਸਾਲ ਜਨਵਰੀ ਦੇ ਮਹੀਨੇ ਵਿੱਚ ਖੁਦ ਨਾਲ ਵਾਅਦਾ ਕਰਦਾ ਹਾਂ ਕਿ ਖੁਸ਼ ਰਵਾਂਗਾ, ਆਪਣਾ ਖਿਆਲ ਰੱਖਾਂਗਾ, ਭਾਵੇਂ ਕਿੰਨੀਆਂ ਵੀ ਔਕੜਾਂ ਆਉਣ, ਮੈਂ ਹਾਰ ਨਹੀਂ ਮੰਨਾਂਗਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਵੰਬਰ ਤੱਕ ਮੈਂ ਆਪਣੇ ਆਪ ਨੂੰ ਸੰਭਾਲਿਆ, ਖੁਦ ਵਿੱਚ ਬਹੁਤ ਸਾਰੇ ਬਦਲਾਵ ਕੀਤੇ। ਔਲਾਦ ਨੇ ਵੀ ਕਈ ਰੰਗ ਦਿਖਾਏ, ਹਾਰੇ ਠਾਣੇ ਤਸੀਲੇ ਚੜ੍ਹ ਕੇ ਮੇਰੇ ਸਿਰ ਵਿੱਚ ਖੇਹ ਪਾਈ। ਪਰ ਇਸ ਵਾਰ ਮੈਂ ਬਰਾਬਰੀ ਕੀਤੀ ਅਤੇ ਜਿਵੇਂ ਪੂਤ ਕਪੂਤ ਹੋ ਗਏ ਤਾਂ ਮੈਂ ਵੀ ਕੁਪਿਤਾ ਬਣ ਗਿਆ। ਆਖਰ ਕਦੋਂ ਤੱਕ ਮਾਪੇ ਹੀ ਸਹਿਣ? ਕੀ ਉਹਨਾਂ ਨੂੰ ਆਪਣਾ ਰਹਿੰਦਾ-ਖੂੰਹਦਾ ਜੀਵਨ ਸਨਮਾਨ ਨਾਲ ਜਿਉਣ ਦਾ ਹੱਕ ਨਹੀਂ? ਇਕੱਲਤਾ ਦੇ ਨਾਲ-ਨਾਲ ਮੁਥਾਜੀ ਹੋਣਾ ਬਹੁਤ ਔਖਾ ਹੈ। ਜੀਤਾ, ਮੈਂ ਤੇਰੇ ਨਾਲ ਵੀ ਇੱਥੇ ਪੂਰਾ ਸਾਲ ਕੋਈ ਗੱਲ ਨਹੀਂ ਕੀਤੀ ਤਾਂ ਮੈਂ ਕੀ ਕਮਜ਼ੋਰ ਨਾ ਪੈ ਜਾਵਾਂ? ਪਰ ਦਸੰਬਰ ਤੇਰੇ ਸਾਥੋਂ ਵਿਛੜਨ ਦਾ ਮਹੀਨਾ, ਆਉਂਦੇ ਸਾਰ ਵਾਅਦੇ ਟੁੱਟ ਜਾਂਦੇ ਐ। ਮੈਂ ਹੰਝੂ ਅਤੇ ਯਾਦਾਂ ਦੇ ਹੜ੍ਹ ਸਾਹਮਣੇ ਬੇਵੱਸ ਹੋ ਜਾਂਦਾ ਹਾਂ। ਅੱਜ ਵੀ ਤੇਰੀ ਛੋਟੀ ਜਿਹੀ ਪੇਟੀ ਮੇਰੇ ਕਮਰੇ ਵਿੱਚ ਤੇਰੀਆਂ ਨਿਸ਼ਾਨੀਆਂ ਸਾਂਭੀ ਬੈਠੀ ਐ। ਠੰਢ ਬਹੁਤ ਹੈ। ਮੈਂ ਬਿਜਲੀ ਵਾਲੀ ਕੇਤਲੀ ਵਿੱਚ ਚਾਹ ਬਣਾ ਕੇ ਤੇਰੇ ਤੇ ਮੇਰੇ ਦੋਵਾਂ ਕੱਪਾਂ ਵਿੱਚ ਪਾ ਲਈ ਐ। ਇੱਕ ਹੋਰ ਸਾਲ, ਇੱਕ ਹੋਰ ਦਸੰਬਰ ਤੇਰੇ ਬਿਨਾਂ ਬੀਤ ਰਿਹਾ ਹੈ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।